saragarhi ਦੀ ਜੰਗ ਇਤਿਹਾਸ ਦੀਆਂ ਬਹਾਦਰੀ ਭਰਪੂਰ ਜੰਗਾਂ ਵਿੱਚੋਂ ਇੱਕ ਹੈ। saragarhi ਦਾ ਕਿਲ੍ਹਾ ਪਾਕਿਸਤਾਨ ਦੇ ਉੱਤਰ ਪੱਛਮੀ ਸਰਹੱਦੀ ਖੇਤਰ ਕੋਹਾਟ ਜ਼ਿਲ੍ਹੇ ਵਿੱਚ ਸਥਿਤ ਸੀ। ਅੱਜ ਤੋਂ ਤਕਰੀਬਨ ਇੱਕ ਸੌ ਪੱਚੀ ਕੁ ਸਾਲ ਪਹਿਲਾਂ ਬਾਰਾਂ ਸਤੰਬਰ ਅਠਾਰਾਂ ਸੌ ਸਤਾਨਵੇਂ ਈਸਵੀ ਨੂੰ ਬ੍ਰਿਟਿਸ਼ ਆਰਮੀ ਦੀ ਛੱਤੀਵੀਂ ਰੈਜ਼ੀਡੈਂਟ ਦੇ ਇੱਕੀ ਸਿੱਖ ਫੌਜੀ saragarhi ਵਿਖੇ ਤੈਨਾਤ ਸਨ। ਬਿਨਾਂ ਕਿਸੇ ਚੇਤਾਵਨੀ ਤੋਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਦਸ ਹਜ਼ਾਰ ਅਫਗਾਨੀ ਹਮਲਾ ਕਰਨ ਆ ਚੁੱਕੇ ਹਨ। saragarhi ਪੋਸਟ ਫੋਰਟ ਗੁਲਿਸਤਾਨ ਤੇ ਫੋਰਟ ਲੋਖਾਰਟ ਦੇ ਵਿੱਚ ਕਮਿਊਨੀਕੇਸ਼ਨ ਦਾ ਕੰਮ ਕਰਦੀ ਸੀ। ਉਹਨਾਂ ਇੱਕੀ ਸਿੱਖ ਫੌਜੀਆਂ ਕੋਲ ਦੋ ਆਪਸ਼ਨ ਸੀ, ਪੋਸਟ ਛੱਡ ਕੇ ਆਪਣੀ ਜਾਨ ਬਚਾ ਲੈਣ ਜਾਂ ਪੋਸਟ ਦੀ ਸੁਰੱਖਿਆ ਕਰ ਲੈਣ। ਫੈਸਲਾ ਇਹ ਕੀਤਾ ਗਿਆ ਕਿ ਆਖਰੀ ਸਾਹ ਤੱਕ ਪੋਸਟ ਨੂੰ ਬਚਾਉਣਾ ਹੈ। ਸਿਰਫ ਇੱਕੀ ਹੋਣ ਦੇ ਬਾਵਜੂਦ ਵੀ ਸੱਤ ਘੰਟਿਆਂ ਤੱਕ ਅਫਗਾਨੀਆਂ ਨੂੰ ਰੋਕ ਕੇ ਰੱਖਿਆ, ਪਰ ਅਫਗਾਨੀ saragarhi ਕਿਲ੍ਹੇ ਦੀ ਦੀਵਾਰ ਤੋੜਨ ਤੱਕ ਆ ਗਏ ਸਨ ਤੇ ਆਖਰੀ ਵਿੱਚ ਸ਼ਹੀਦ ਹੋਣ ਵਾਲੇ ਸਿੱਖ ਸਿਰਫ ਉੱਨੀ ਸਾਲ ਦੇ ਗੁਰਮੁਖ ਸਿੰਘ ਸਨ, ਜਿਨ੍ਹਾਂ ਨੇ ਇਕੱਲੇ ਹੀ ਵੀਹ ਅਫਗਾਨੀਆਂ ਨੂੰ ਮਾਰ ਦਿੱਤਾ। ਜਿਨ੍ਹਾਂ ਦੀ ਬਹਾਦਰੀ ਨੂੰ ਦੇਖਦੇ ਹੋਏ ਇੰਗਲੈਂਡ ਦੀ ਰਾਣੀ ਨੇ ਇਹ ਕਿਹਾ ਕਿ ਜਿਸ ਆਰਮੀ ਵਿੱਚ ਸਿੱਖ ਫੌਜੀ ਹੋਣ, ਉਹਨਾਂ ਨੂੰ ਕੋਈ ਹਰਾ ਨਹੀਂ ਸਕਦਾ।